ਕਿਸਾਨ ਦੋਸਤੋ, ਅੱਜ ਨਗਰ ਪਿੰਡ ਖੱਚੜਾਂ ਦੇ ਵਿੱਚੋਂ, ਇਹਨੂੰ ਜ਼ਿਲ੍ਹਾ ਫਰੀਦਕੋਟ ਪੈਂਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਪਿੰਡ ਖੱਚੜਾਂ ਦੇ ਵਿੱਚੋਂ ਸਾਰੇ ਨਗਰ ਦੇ ਉਤਸ਼ਾਹ ਦੇ ਨਾਲ, ਉਪਰਾਲੇ ਦੇ ਨਾਲ, ਸੋ ਸਾਰੇ ਨਗਰ ਨੇ ਭਾਈ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦੀ ਅਗਵਾਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਰ ਰਹੇ ਹੈ, ਜੋ ਕਿ ਖਨੌਰੀ ਬਾਰਡਰ ਤੇ ਉਹ ਅੱਜ ਬਾਈ ਜੀ ਉਹਨੂੰ 38 ਦਿਨ ਹੋ ਗਏ ਆ ਆਪਣੇ ਮਰਨ ਵਰਤ ਤੇ ਬੈਠੇ ਹੋਏ ਆ। ਉਹ ਕਿਸਾਨਾਂ ਦੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਖਾਤਰ ਜਿਹੜਾ ਆਪਣਾ ਸੰਘਰਸ਼ ਲੱਗਿਆ ਹੋਇਆ ਹੈ। ਅੱਜ ਜਿਹੜਾ ਨਗਰ ਖੱਚੜਾਂ ਹੈ, ਇਹਦੇ ਵਿੱਚੋਂ ਬਹੁਤ ਵੱਡਾ ਉਪਰਾਲਾ, ਦੋ ਟਰੈਲੀਆਂ ਤੇ ਇੱਕ ਟਰੈਕਟਰ, ਸਾਰੇ ਨਗਰ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਉੱਪਰ ਉਤਸ਼ਾਹ ਦੇ ਨਾਲ ਇੱਕ ਸਾਂਝੀ ਮੀਟਿੰਗ ਦੇ ਵਿੱਚ ਬਹੁਤ ਵੱਡਾ ਉਪਰਾਲਾ, ਯਾਨੀ ਕਿ ਟਰੈਲੀਆਂ ਟਰੈਕਟਰ ਲੈ ਕੇ ਤੇ ਖਨੌਰੀ ਬਾਰਡਰ ਤੇ ਚਾਲੇ ਪਾਉਣੇ ਆ, ਕਿਉਂਕਿ ਜਿਹੜੀ ਅੱਜ ਤਰੀਕ ਹੈ 3 ਤਰੀਕ, 3/1/2025। ਸੋ ਜਿਹੜਾ ਮਰਨ ਵਰਤ ਤੇ ਖਨੌਰੀ ਚੱਲੋ ਜਿਹੜੀ ਆਪਣੀ ਮਹਾਂ ਪੰਚਾਇਤ ਦੀ ਕਾਲ ਆਈ ਹੋਈ ਹੈ, ਉਹਦੇ ਵਿੱਚ ਬਾਈਆਂ ਨੇ ਸ਼ਾਮਲ ਹੋਣਾ ਹੈ। ਇਹਦੇ ਵਿੱਚ ਯਾਨੀ ਕਿ ਸਾਰੇ ਹੀ ਨਗਰ ਦਾ ਬਹੁਤ ਭਾਰੀ ਇਕੱਠ। ਸੋ ਅਸੀਂ ਨਗਰ ਦਾ ਧੰਨਵਾਦ ਕਰਦੇ ਹਾਂ ਪਿੰਡ ਖੱਚੜਾਂ ਵਾਲਿਆਂ ਦਾ, ਜਿਨ੍ਹਾਂ ਨੇ ਇਹ ਉਦਮ ਉਪਰਾਲਾ ਕੀਤਾ ਹੈ। ਸੋ ਬਾਕੀ ਪਿੰਡਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਾਈ, ਆਪਣੇ ਨਗਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਇਹਨਾਂ ਵਾਂਗੂ ਤੁਸੀਂ ਵੀ ਉਤਸ਼ਾਹ ਦੇ ਨਾਲ ਆਪਣੇ ਨਗਰਾਂ ਦੇ ਵਿੱਚੋਂ ਟਰੈਲੀਆਂ ਟਰੈਕਟਰ ਕੱਢੋ ਤੇ ਖਨੌਰੀ ਪਹੁੰਚੋ। ਜਿਹੜੀ MSP guarantee ਕਾਨੂੰਨ ਨੂੰ ਲੈ ਕੇ ਤੇ ਜਿਹੜਾ ਆਪਣੇ ਉਧਰ ਪੰਧੇਰ ਸਾਹਿਬ ਸ਼ੰਭੂ ਆਪਣੇ ਬੈਠੇ ਆ ਮੋਰਚੇ ਦੇ ਉੱਪਰ, ਮਜ਼ਦੂਰ ਸੰਘਰਸ਼ ਕਮੇਟੀ, ਮਜ਼ਦੂਰਾਂ ਦਾ ਵੀ ਬਹੁਤ ਵੱਡਾ ਸਾਥ ਹੈ, ਆਪਣੇ ਕਿਸਾਨ ਵੀਰਾਂ ਦਾ ਵੀ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਭਾਈ ਆਪਾਂ ਪਹੁੰਚੀਏ। ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਵਿਰੁੱਧ ਸੈਂਟਰ ਦੀ ਸਰਕਾਰ ਮੋਦੀ ਨੇ ਸੋ ਜਿਹੜੀ ਆਹ ਆਪਾਂ ਕਾਲੇ ਕਾਨੂੰਨ ਲੈ ਕੇ ਆਈ ਹੈ, ਉਹਦਾ ਆਪਾਂ ਡਟ ਕੇ ਵਿਰੋਧ ਕਰੀਏ। ਸੋ ਭਾਈ ਹੁਣ ਆਪਾਂ ਨਾਅਰੇ ਲਾਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਰਕਾਰਾਂ ਤੋਂ ਨਾ ਚਾਹ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਸੋ ਦੋਸਤੋ, ਸਾਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਖੱਚੜਾਂ ਵਾਲਿਆਂ ਦਾ, ਜਿਨ੍ਹਾਂ ਨੌਜਵਾਨਾਂ ਨੇ ਉਤਸ਼ਾਹ ਦੇ ਨਾਲ। ਸੋ ਸਾਰੇ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਝੰਡਾ ਲਾ ਕੇ ਟਰੈਕਟਰ ਤੇ ਸੋ ਸਾਰਾ ਨਗਰ ਭਾਈ ਇਸ ਟਾਈਮ ਖਨੌਰੀ ਬਾਰਡਰ ਨੂੰ ਚਾਲੇ ਪਾ ਰਿਹਾ ਹੈ। ਸੋ ਵੱਖ-ਵੱਖ ਪਿੰਡਾਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਭਰਾਵੋ, ਇਹਨਾਂ ਵਾਂਗੂ ਤੁਸੀਂ ਵੀ ਟਰੈਲੀਆਂ ਟਰੈਕਟਰ ਕੱਢੋ ਜੇ ਕੋਈ ਸੰਘਰਸ਼ ਤੋਂ ਵਾਂਝਾ ਰਹਿੰਦਾ ਹੈ, ਕਿਉਂਕਿ ਸੰਘਰਸ਼ ਹੁੰਦੇ ਆ, ਸਭ ਦੇ ਸਾਂਝੇ ਹੁੰਦੇ ਆ। ਸੋ ਭਾਈ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਜਿਹੜੀ MSP ਹੈ ਉਹ ਸਾਰਿਆਂ ਨੂੰ ਹੀ ਮਿਲਣੀ ਹੈ, ਕਿਉਂਕਿ ਡੱਲੇਵਾਲ ਸਾਹਿਬ ਨੂੰ ਇਕੱਲੇ ਨੂੰ ਤਾਂ ਜਾਣੀ ਨਹੀਂ।
ਸੋ ਸਾਰਿਆਂ ਦਾ ਭਾਈ ਫਰਜ਼ ਹੈ, ਇਹਨਾਂ ਵਾਂਗੂ ਆਪਾਂ ਵੀ ਟਰੈਲੀਆਂ ਟਰੈਕਟਰ ਲੈ ਕੇ, ਆਪਣੇ ਸਾਧਨ ਲੈ ਕੇ ਨਗਰਾਂ ਦੇ ਵਿੱਚੋਂ ਉੱਠ ਕੇ ਜਿਹੜੀ ਮਹਾਂ ਪੰਚਾਇਤ ਆ ਉਹਦੇ ਵਿੱਚ ਸ਼ਾਮਲ ਹੋਣਾ ਹੈ ਤੇ ਬਾਈਆਂ ਨੇ ਲਗਾਤਾਰ ਉੱਥੇ ਰਹਿਣਾ ਵੀ ਹੈ। ਸੋ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਆਪਣਾ ਰਹਿਣ ਦਾ ਕੀ ਪ੍ਰਬੰਧ ਹੈ ਜੀ ਇਸ ਤੋਂ ਬਾਅਦ?
ਰਹਿਣ ਦਾ ਪ੍ਰਬੰਧ ਇਹ ਹੈ ਜੀ, ਦੋ ਟਰਾਲੀਆਂ ਚੱਲੀਆਂ ਸਾਡੀਆਂ।
ਅੱਛਾ ਜੀ।
ਰਾਸ਼ਨ ਪਾਣੀ ਵੀ ਅਸੀਂ ਪਿੰਡ ਦੇ ਵਿੱਚੋਂ ਇਕੱਠਾ ਕਰਿਆ ਜੀ।
ਠੀਕ ਹੈ ਜੀ।
ਸਾਰੇ ਨਗਰ ਨੇ ਸਾਡਾ ਬਹੁਤ ਵੱਡਾ ਸਹਿਯੋਗ ਕਰਿਆ।
ਅੱਛਾ ਜੀ।
ਸਾਰਿਆਂ ਨਾਲ ਮਿਲ ਕੇ ਅਸੀਂ ਖਨੌਰੀ ਬਾਰਡਰ ਜਾ ਰਹੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਇੱਕ ਜਿਹੜਾ ਸਾਡੇ ਕੋਲ ਵੈਨ ਆ, ਉਹ ਅਸੀਂ ਪੱਕੇ ਤੌਰ ਤੇ ਉੱਥੇ ਖਿਲਾਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਸਾਡੀ ਇੱਕ ਦੋ ਦਿਨਾਂ ਤੱਕ ਉੱਥੇ ਆ ਜਾਣੀ ਆ ਤੇ ਪੰਜ ਚਾਰ ਬੰਦਿਆਂ ਦੀ ਲਗਾਤਾਰ ਹਾਜ਼ਰੀ, ਜਿੰਨਾ ਕੁ ਨਗਰ ਨੇ ਸਾਨੂੰ ਸਹਿਯੋਗ ਕਰਿਆ, ਅਸੀਂ ਲੋਕਾਂ ਨੂੰ ਪ੍ਰੇਰਿਤ ਕਰਕੇ ਲੈ ਕੇ ਜਾਣਾ ਉੱਥੇ।
ਠੀਕ ਹੈ ਜੀ।
ਵੀ ਜਿਹੜੀ MSP ਆ, ਉਹ ਇਕੱਲੀ ਡੱਲੇਵਾਲ ਸਾਹਿਬ ਦੀ ਨਹੀਂ, ਨਾ ਉਹਦੇ ਪੁੱਤ ਦੀ ਆ, ਨਾ ਉਹਦੇ ਪੋਤਰੇ ਦੀ ਆ।
ਠੀਕ ਹੈ।
ਇਹ ਸਾਰੇ ਪੰਜਾਬ ਵਾਸਤੇ, ਸਾਰੇ ਭਾਰਤ ਵਾਸਤੇ ਆ। ਸੋ ਸਾਰੇ ਅਸੀਂ ਨਗਰ ਨੇ ਬਹੁਤ ਵੱਡਾ ਅੱਜ ਸਾਨੂੰ ਸਹਿਯੋਗ ਦਿੱਤਾ। ਅਸੀਂ ਲੰਗਰ ਦੀ ਸੇਵਾ ਲੈ ਕੇ ਚੱਲੇ ਆਂ ਤੇ ਆਪ ਵੀ ਉੱਥੇ ਰਵਾਂਗੇ।
ਠੀਕ ਹੈ ਜੀ।
ਧੰਨਵਾਦ ਜੀ।
ਤੇ ਇੱਕ ਜੀ, ਜਿਹੜੇ ਆਪਣੇ ਆਸੇ-ਪਾਸੇ ਪਿੰਡ ਆ, ਜਿਹੜੇ ਹਜੇ ਤੱਕਰ ਨਹੀਂ ਪਹੁੰਚੇ ਕੋਈ ਵੀ, ਮੰਨ ਲਓ ਕਈ ਪਿੰਡਾਂ ਦੇ ਵਿੱਚੋਂ ਹਜੇ ਤੱਕਰ ਲੋਕ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਬਾਰੇ ਤੁਹਾਡਾ ਕੀ ਮੈਸੇਜ ਆ ਜੀ?
ਦੇਖੋ ਜੀ, ਕਈ ਜਥੇਬੰਦੀਆਂ ਉੱਥੇ ਪਹੁੰਚ ਚੁੱਕੀਆਂ।
ਹਾਂਜੀ।
ਕਈ ਜਥੇਬੰਦੀਆਂ ਹਜੇ ਉੱਥੇ ਨਹੀਂ ਜਾ ਰਹੀਆਂ।
ਅੱਛਾ ਜੀ।
ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਹਾਂਜੀ।
ਸਾਰੀਆਂ ਜਥੇਬੰਦੀਆਂ ਸਾਡੇ ਸਤਿਕਾਰ ਦੇ ਯੋਗ ਆ।
ਹਾਂਜੀ।
ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਇਹ ਲੜਾਈ ਆ ਆਪਣੀਆਂ ਫਸਲਾਂ ਦੀ ਤੇ ਆਪਣੀਆਂ ਨਸਲਾਂ ਦੀ ਆ, ਇਹ ਆਪਾਂ ਆਪਦੀਆਂ ਫਸਲਾਂ ਬਚਾ ਲਾਂਗੇ ਤਾਂ ਆਪਾਂ ਆਪਦੀਆਂ ਨਸਲਾਂ ਬਚਾ ਲਾਂਗੇ।
ਹਾਂਜੀ।
ਨਹੀਂ, ਇਹ ਜੇ ਆਪਣੇ ਕੋਲ ਦੋਨੋਂ ਨਾ ਰਹੀਆਂ ਤੇ ਫਿਰ ਆਪਣੇ ਕੋਲ ਜੇ ਜ਼ਮੀਨ ਨਾ ਰਹੀ ਤੇ ਫਿਰ ਆਪਾਂ ਕੀ ਕਰ ਲਾਂਗੇ? ਜੇ ਆਪਣੇ ਪੁੱਤ ਪੋਤਰੇ ਨਾ ਆਪਣੇ ਕੋਲੇ, ਆਪਣੇ ਬੱਚੇ ਨਾ ਆਪਣੇ ਕੋਲ ਰਹੇ ਤੇ ਆਪਾਂ ਕੀ ਕਰ ਲਾਂਗੇ ਅੱਗੇ ਜਾ ਕੇ?
ਠੀਕ ਹੈ ਜੀ, ਠੀਕ।
ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੀਆਂ ਜਥੇਬੰਦੀਆਂ ਜੋ ਵੀ ਤੁਹਾਡੇ ਕੋਈ ਆਪਦੇ ਗਿਲੇ ਸ਼ਿਕਵੇ ਨੇ, ਉਹਨੂੰ ਬੈਠ ਕੇ ਹੱਲ ਕਰੋ ਤੇ ਖਨੌਰੀ ਪਹੁੰਚੋ। ਇਹ ਸਾਰੇ ਭਾਰਤ ਦਾ, ਸਾਰੇ ਪੰਜਾਬ ਦੀ ਲੜਾਈ ਆ।
ਤੇ ਆਪਣੇ ਨਗਰ ਦੇ ਸਰਪੰਚ ਸਾਹਿਬ ਵੀ ਆਪਣੇ ਨਾਲ ਚੱਲੇ?
ਸਰਪੰਚ ਸਾਹਿਬ ਖੜੇ ਜੀ ਨਾਲ ਹੀ।
ਲਓ ਜੀ, ਲੈ ਦੋਸਤੋ, ਪਿੰਡ ਖੱਚੜਾਂ ਦੇ ਸਰਪੰਚ ਸਾਹਿਬ ਬਿਲਕੁਲ ਨਾਲ ਹੈ ਤੇ ਆਪਣੀ ਸਾਰੀ ਨਗਰ ਪੰਚਾਇਤ, ਤੁਹਾਡਾ ਜੀ ਪੂਰਾ ਸਾਥ ਹੈ ਜੀ ਨਗਰ ਨਾਲ? ਲੈ ਦੋਸਤੋ, ਆਹ ਮੈਸੇਜ ਸੁਣ ਲਓ ਤੁਸੀਂ, ਸਰਪੰਚ ਸਾਹਿਬ।
ਸਾਰੇ ਨਗਰ ਦਾ ਹੀ ਸਾਥ ਹੈ ਜੀ ਸਾਨੂੰ।
ਸਾਰੇ ਨਗਰ ਦਾ, ਬੱਚਾ ਬੱਚੀ ਦਾ ਟੋਟਲ, ਹਨਾ? ਤੇ ਬਾਕੀ ਮੈਂ ਮੇਨ ਨਾ ਪਹਿਲੀ ਵਾਰੀ ਵੇਖਿਆ ਵੀ ਸਰਪੰਚ ਸਾਹਿਬ, ਕਿਉਂ ਅੱਗੇ ਵੀ ਅਸੀਂ ਜਾਂਦੇ ਆਂ, ਥਾਂ ਥਾਂ ਤੇ ਅਨਾਊਂਸਮੈਂਟਾਂ ਕਰਦੇ ਆਂ, ਵੱਖ-ਵੱਖ ਪਿੰਡਾਂ ਦੇ ਵਿੱਚ ਇਕੱਠੇ ਵੀ ਹੁੰਨੇ ਆ। ਸੋ ਜਿਹੜਾ ਭਾਈ ਨਗਰ ਦਾ, ਜਿਹੜੀ ਨਗਰ ਪੰਚਾਇਤ ਹੈ, ਇਸ ਟਾਈਮ ਸਰਪੰਚ ਸਾਹਿਬ ਤੁਸੀਂ ਨਾਲ ਹੀ ਜਾਣਾ ਜੀ? ਅੱਛਾ, ਨਾਲ ਹੀ ਖਨੌਰੀ ਬਾਰਡਰ ਜਾਓਗੇ?
ਇਹਨਾਂ ਦੀ ਹੈ ਜੀ।
ਲਓ, ਟਰੈਲੀ ਵੀ ਬਾਈ ਸਰਪੰਚ ਸਾਹਿਬ ਦੀ ਹੈ ਕਹਿੰਦੇ, ਤੇ ਟਰੈਲੀ ਟਰੈਕਟਰ ਦੋਨੇ ਹੀ?
ਹਾਂਜੀ, ਹਾਂਜੀ।
ਲਓ ਜੀ, ਸਰਪੰਚ ਸਾਹਿਬ ਵੱਲੋਂ ਵੀ ਟਰੈਲੀ ਟਰੈਕਟਰ ਤਿਆਰ ਕਰਕੇ ਬਾਈ ਜੀ ਇਧਰੋਂ ਜਾਣਾਗਾ। ਤੇ ਸੋ ਆਪਣਾ ਸਾਰਿਆਂ ਦਾ ਭਾਈ ਫਰਜ਼ ਬਣਦਾ ਜਿਹੜੀ MSP guarantee ਕਾਨੂੰਨ ਨੂੰ ਲੈ ਕੇ। ਤੇ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਵੱਡੇ ਹਾਕਮਾਂ ਦੀ ਬੁਰਕੀ ਸਾਂਝੀ ਕਹਿੰਦੇ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਜਿਹੜੀਆਂ ਸਰਕਾਰਾਂ ਭਰਾਵੋ ਰਲ ਚੁੱਕੀਆਂ। ਸੋ ਆਪਣਾ ਸਾਰਿਆਂ ਦਾ ਭਾਈ ਇਹ ਜਿਹੜਾ ਮੈਸੇਜ ਹੈ ਤੁਹਾਨੂੰ ਲਾਇਆ ਹੈ ਇਸ ਨੌਜਵਾਨਾਂ ਨੇ। ਆ ਵੇਖ ਲਓ, ਠਾਠਾਂ ਮਾਰਦਾ ਇਕੱਠ ਹੈ ਪਿੰਡ ਖੱਚੜਾਂ ਦਾ। ਸੋ ਆਪਣਾ ਸਾਰਿਆਂ ਦਾ ਭਰਾਵੋ ਫਰਜ਼ ਬਣਦਾ ਨੌਜਵਾਨਾਂ ਦਾ, ਆਪਣੇ ਘਰਾਂ ਦੇ ਵਿੱਚੋਂ ਨਿਕਲੋ, ਉੱਠੋ ਤੇ ਵੱਧ ਤੋਂ ਵੱਧ ਭਾਈ ਆਪਣੀਆਂ ਟਰੈਲੀਆਂ ਟਰੈਕਟਰ ਲੈ ਕੇ ਖਨੌਰੀ ਬਾਰਡਰ ਪਹੁੰਚੋ, ਕਿਉਂਕਿ ਜਿਹੜਾ ਮੋਰਚਾ ਸੰਘਰਸ਼ ਹੈ, ਇਹ ਸਰਬ ਸਾਂਝਾ ਹੈ, ਕਿਉਂਕਿ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ, ਅੱਜ ਉਹਨਾਂ ਨੂੰ 38 ਕੁ ਦਿਨ ਹੋ ਗਏ ਆ ਲਗਭਗ। ਸੋ ਆਪਣੀ, ਕਿਉਂਕਿ ਉਹਦੀ ਜਿਹੜੀ ਕਣਕ ਹੈ, ਆਪਾਂ ਡੇਲੀ ਪੋਸਟ ਤੇ ਵੇਖੀ ਸੀਗੀ, ਹਨਾ ਜੀ ਡਾਕਟਰ ਸਾਹਿਬ, ਵੀ ਖੁਦ ਉਹਦੀ ਕਣਕ ਸੁੰਡੀ ਖਾ ਰਹੀ ਹੈ ਤੇ ਉਹ ਲੋਕਾਂ ਦੀਆਂ ਫਸਲਾਂ ਦੀ ਖਾਤਰ ਰਾਖੀ ਤੇ ਬੈਠਾ ਹੋਇਆ।
ਆਪਦੀ ਫਸਲ ਵਾਸਤੇ ਨਹੀਂ ਬੈਠਾ ਘਰੋਂ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਮੈਂ ਉਹਨੂੰ ਨਿੱਜੀ ਤੌਰ ਤੇ ਜਾਣਦਾ, ਬਹੁਤ ਵਧੀਆ ਨੇਕ ਇਨਸਾਨ ਨੇ।
ਅੱਛਾ ਜੀ।
ਵਧੀਆ ਜ਼ਮੀਨ ਜਾਇਦਾਦ ਆ ਕੋਲੇ।
ਠੀਕ ਹੈ।
ਫਸਲ ਬਾੜੀ ਨੂੰ ਸੁੰਡੀ ਖਾ ਰਹੀ ਆ ਉਹਨਾਂ ਦੀ, ਅਸੀਂ ਵੀਡੀਓ ਤੇ ਦੇਖਿਆ।
ਹਾਂ ਹਾਂ, ਡੇਲੀ ਪੋਸਟ ਵਾਲੀ ਤੇ ਵੇਖੀ ਸੀ ਆਪਾਂ।
ਉਹਨਾਂ ਦਾ ਪੋਤਰਾ, ਉਹਨਾਂ ਦਾ ਪੁੱਤ, ਉਹਨਾਂ ਦੀ ਨੂੰਹ, ਸਾਰਾ ਪਰਿਵਾਰ, ਸਾਰਾ ਨਗਰ ਜਾਣੀ ਕਿ ਉਹਨਾਂ ਦਾ ਉੱਥੇ ਡੱਲੇਵਾਲ ਖਨੌਰੀ ਬਾਰਡਰ ਤੇ ਬੈਠਾ। ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ ਸਾਰੇ ਨਗਰ ਨੂੰ ਵੀ ਜੋ 75 ਸਾਲਾਂ ਦੇ ਬਜ਼ੁਰਗ ਆ, ਪ੍ਰੋਸਟੇਟ ਕੈਂਸਰ, ਜਿਹਨੂੰ ਗਦੂਦਾਂ ਦਾ ਕੈਂਸਰ ਕਹਿੰਦੇ ਆ, ਉਹਨਾਂ ਦੇ ਪ੍ਰਧਾਨ ਜੀ ਸ਼ਿਕਾਰ ਨੇ। ਪਰ ਉਹ ਆਮ ਤੌਰ ਤੇ ਜਦੋਂ ਗੱਲਾਂ